ਅਕਾਲੀ ਸਿਆਸਤ ਦਿਨੋ ਦਿਨ ਗਰਮਾਉਂਦੀ ਜਾ ਰਹੀ ਹੈ। ਅਕਾਲੀ ਦਲ ਦੇ ਮੁਖੀ ਸੁਖਬੀਰ ਸਿੰਘ ਬਾਦਲ ਨੇ ਹਮਲਾਵਰ ਰੁਖ ਅਪਣਾਇਆ ਹੋਇਆ ਹੈ ਤੇ ਪਾਰਟੀ ਨੂੰ ਅੱਗੇ ਵਧਾਉਣ ਤੇ ਧਿਆਨ ਦਿੱਤਾ ਹੋਇਆ ਹੈ। ਉਹਨਾਂ ਨੇ 2027 ਦੀਆਂ ਵਿਧਾਨ ਸਭਾ ਚੋਣਾਂ ਲਈ ਤਿਆਰੀਆਂ ਸ਼ੁਰੂ ਕੀਤੀਆਂ ਨੇ। ਇਸ ਦੌਰਾਨ ਪੰਥਕ ਕਮੇਟੀ ਦੇ ਮੈਂਬਰ ਅਤੇ ਸ਼੍ਰੋਮਣੀ ਅਕਾਲੀ ਦਲ ਦੇ ਵਿਧਾਇਕ ਮਨਪ੍ਰੀਤ ਸਿੰਘ Ayali ਨੇ ਦਾਖਾ ਹਲਕੇ ਵਿੱਚ ਸ਼ਾਨਦਾਰ ਜਿੱਤ ਪ੍ਰਾਪਤ ਕਰਨ ਤੋਂ ਬਾਅਦ ਬਾਦਲ ਲਈ ਮੁਸ਼ਕਲਾਂ ਪੈਦਾ ਕਰ ਦਿੱਤੀਆਂ ਨੇ। ਮਨਪ੍ਰੀਤ Ayali ਨੇ ਸਪਸ਼ਟ ਕਿਹਾ ਹੈ ਕਿ ਪੰਥਕ ਆਗੂਆਂ ਕੋਲ ਆਪਣੇ ਨਿੱਜੀ ਹਿੱਤਾਂ ਨੂੰ ਪਾਸੇ ਰੱਖ ਕੇ ਅੱਗੇ ਆਉਣ ਲਈ ਇੱਕ ਮਹੀਨਾ ਹੈ। ਸੁਖਬੀਰ ਬਾਦਲ ਦਾ ਨਾਮ ਲਏ ਬਿਨਾਂ ਉਹਨਾਂ ਕਿਹਾ ਕਿ ਜੇਕਰ ਉਹ ਅਕਾਲੀ ਦਲ ਨੂੰ ਮਜ਼ਬੂਤ ਕਰਨਾ ਚਾਹੁੰਦੇ ਨੇ ਤਾਂ ਉਹਨਾਂ ਨੂੰ ਕੁਰਬਾਨੀ ਦੀ ਭਾਵਨਾ ਦਾ ਪ੍ਰਦਰਸ਼ਨ ਕਰਨਾ ਚਾਹੀਦਾ ਹੈ। ਜੇਕਰ ਉਹ ਆਪਣੇ ਆਪ ਨੂੰ ਮਜ਼ਬੂਤ ਕਰਨਾ ਚਾਹੁੰਦੇ ਨੇ ਤਾਂ ਇਹ ਉਹਨਾਂ ਦੀ ਪਸੰਦ ਹੈ, ਨਹੀਂ ਤਾਂ ਪੰਥ ਆਪਣਾ ਫੈਸਲਾ ਖੁਦ ਲਵੇਗਾ। ਜੇਕਰ ਪੰਥਕ ਕਮੇਟੀ ਸ਼੍ਰੋਮਣੀ ਅਕਾਲੀ ਦਲ ਦੇ ਬਾਗੀ ਧੜੇ ਅਤੇ ਹੋਰ ਪਾਰਟੀਆਂ ਨੂੰ ਇਕਜੁੱਟ ਕਰਦੀ ਹੈ ਤਾਂ ਇਹ 2027 ਦੀਆਂ ਵਿਧਾਨ ਸਭਾ ਚੋਣਾਂ ਵਿੱਚ ਸੁਖਬੀਰ ਬਾਦਲ ਲਈ ਮੁਸ਼ਕਲਾਂ ਪੈਦਾ ਕਰ ਸਕਦੀ ਹੈ। ਦਰਅਸਲ ਅਕਾਲੀ ਦਲ ਮਾਨ ਦੇ ਪ੍ਰਧਾਨ ਸਿਮਰਨਜੀਤ ਮਾਨ ਅਤੇ ਗਰਮ ਖਿਆਲੀ ਸੰਸਦ ਮੈਂਬਰ ਅੰਮ੍ਰਿਤਪਾਲ ਦੇ ਪਿਤਾ ਨੇ ਵੀ ਪੰਥਕ ਏਕਤਾ ਦੀ ਗੱਲ ਕੀਤੀ ਹੈ। ਮਨਪ੍ਰੀਤ Ayali ਨੇ ਕਿਹਾ ਕਿ ਪੰਥਕ ਏਕਤਾ ਦੀ ਜ਼ਰੂਰਤ ਹੈ। ਅਕਾਲੀ ਦਲ ਦੇ ਕਿਸੇ ਵੀ ਬਾਗੀ ਧੜੇ ਜਾਂ ਹੋਰ ਸੰਗਠਨਾਂ ਨਾਲ ਸੰਬੰਧਿਤ ਨਹੀਂ ਹਾਂ ਮੈਂ। ਉਹ ਕਹਿੰਦੇ ਨੇ ਕਿ ਪੰਥ ਨੇ ਉਹਨਾਂ ਨੂੰ ਪੰਥਕ ਕਮੇਟੀ ਦਾ ਮੈਂਬਰ ਨਿਯੁਕਤ ਕੀਤਾ ਤੇ ਉਹ ਆਪਣੇ ਆਦੇਸ਼ ਅਨੁਸਾਰ ਕੰਮ ਕਰ ਰਹੇ ਨੇ। ਉਧਰ ਹੀ ਵਿਵਾਦ ਵੱਧਦਾ ਜਾ ਰਿਹਾ ਹੈ। Ayali ਦੇ ਵੱਲੋਂ ਇੱਕ ਤੌਰ ਤੇ ਕਹਿ ਦਿੱਤਾ ਗਿਆ ਕਿ ਨਾ ਉਹ ਅਕਾਲੀ ਦਲ ਦਾ ਹਿੱਸਾ ਨੇ ਤੇ ਨਾ ਹੀ ਪੁਨਰ ਸੁਰਜੀਤ ਅਕਾਲੀ ਦਲ ਦਾ ਹਿੱਸਾ ਨੇ, ਉਹ ਬਸ ਪੰਥ ਦੇ ਹੱਕ ਦੇ ਵਿੱਚ ਕੰਮ ਕਰ ਰਹੇ ਨੇ। ਹੁਣ ਇਸ ਮਾਮਲੇ ਤੇ ਚੰਦੂਮਾਜਰਾ ਦਾ ਬਿਆਨ ਸਾਹਮਣੇ ਆਇਆ ਹੈ। ਦੱਸ ਦਈਏ ਕਿ ਚੰਦੂਮਾਜਰਾ ਨੇ ਕਈ ਚੈਨਲਾਂ ਨੂੰ ਇੰਟਰਵਿਊਜ਼ ਦਿੱਤੇ ਤੇ ਇਸ ਦੇ ਵਿੱਚ ਉਹਨਾਂ ਦੇ ਵੱਲੋਂ ਇਸ ਸਾਰੇ ਵਿਵਾਦ ਤੇ ਟਿੱਪਣੀ ਕੀਤੀ ਗਈ ਹੈ। ਸਭ ਤੋਂ ਪਹਿਲਾਂ ਜਦੋਂ ਚੰਦੂਮਾਜਰਾ ਨੂੰ ਪੁੱਛਿਆ ਗਿਆ ਕਿ ਨਵੇਂ ਅਕਾਲੀ ਦਲ ਦਾ ਕੀ ਭਵਿੱਖ ਹੈ ਤਾਂ ਇਸ ਤੇ ਉਹ ਕਹਿੰਦੇ ਨੇ ਕਿ ਜੋ Ayali ਹੈ ਉਹ ਪੁਨਰ ਸੁਰਜੀਤ ਅਕਾਲੀ ਦਲ ਬਣਾਉਣ ਦੇ ਵਿੱਚ ਅਹਿਮ ਭੂਮਿਕਾ ਨਿਭਾ ਚੁੱਕੇ ਨੇ। ਉਹਨਾਂ ਦੀ ਸਹਿਮਤੀ ਨਾਲ ਹੀ ਪ੍ਰਧਾਨ ਚੁਣਿਆ ਗਿਆ ਹੈ। ਉਹਨਾਂ ਨੇ ਕਾਫੀ ਕੁਝ ਕੀਤਾ ਹੈ ਪ੍ਰਧਾਨ ਬਣਾਉਣ ਦੇ ਲਈ, ਮੈਂਬਰਸ਼ਿਪ ਵੀ ਲਈ ਹੈ ਉਹਨਾਂ ਨੇ। ਇਸ ਤੋਂ ਇਲਾਵਾ ਵਿਚਾਰਕ ਮਤਭੇਦ ਜ਼ਰੂਰ ਹੋ ਸਕਦੇ ਨੇ, ਲੇਕਿਨ ਸਾਰੇ ਇੱਕ ਨੇ ਤੇ ਉਹ ਪਾਰਟੀ ਦਾ ਹਿੱਸਾ ਨੇ। ਉਧਰ ਹੀ ਜਦੋਂ ਡਾਇਨਾਸੌਰ ਦੀ ਤੇ ਬਾਦਲਾਂ ਦੀ ਵਾਪਸੀ ਦੀ ਗੱਲ ਚੱਲੀ ਤਾਂ ਚੰਦੂਮਾਜਰਾ ਬੋਲੇ ਕਿ ਆਉਣ ਵਾਲਾ ਸਮਾਂ ਦੱਸ ਦੇਵੇਗਾ ਕਿਸ ਦੀ ਵਾਪਸੀ ਹੋਵੇਗੀ ਤੇ ਕਿਸ ਦੀ ਨਹੀਂ। ਉਹ ਕਹਿੰਦੇ ਨੇ ਕਿ ਸੱਚਾਈ ਇਹ ਹੈ ਕਿ ਅਕਾਲੀ ਤੇ ਪੰਜਾਬ ਹਿਤੈਸ਼ੀ ਲੋਕ ਇਕੱਠੇ ਹੋ ਜਾਣ ਤਾਂ ਕੋਈ ਕੁਝ ਨਹੀਂ ਕਰ ਸਕਦਾ। ਸੁਖਬੀਰ ਬਾਦਲ ਤੱਕ ਵੀ ਇਹ ਮੰਗ ਜ਼ਰੂਰ ਗਈ ਹੋਵੇਗੀ। ਅੱਡੋ ਅੱਡ ਰਹੇ ਤਾਂ ਐਵੇਂ ਹੀ ਬੇਇੱਜ਼ਤੀਆਂ ਕਰਵਾਵਾਂਗੇ, ਸਾਰਿਆਂ ਨੂੰ ਇਕਜੁੱਟ ਹੋਣ ਦੀ ਲੋੜ ਹੈ। ਜਦੋਂ ਇਹ ਪੁੱਛਿਆ ਗਿਆ ਕਿ Ayali ਦੇ ਇਸ ਬਿਆਨ ਦਾ ਪਾਰਟੀ ਨੂੰ ਕੀ ਨੁਕਸਾਨ ਹੋਵੇਗਾ, ਇਸ ਤੇ ਚੰਦੂਮਾਜਰਾ ਨੇ ਤਰਕ ਦਿੱਤਾ ਕਿ ਚੋਣ ਨਤੀਜਿਆਂ ਤੋਂ ਇਹ ਸਪਸ਼ਟ ਹੋਇਆ ਹੈ ਕਿ ਅਕਾਲੀਆਂ ਨੂੰ ਇਕਜੁੱਟ ਹੋਣ ਤੇ ਪੰਥਕ ਸ਼ਕਤੀ ਨੂੰ ਇੱਕ ਥਾਂ ਤੇ ਲਿਆਉਣ ਦੀ ਲੋੜ ਹੈ, ਪੰਜਾਬ ਦੇ ਹੱਕਾਂ ਲਈ ਆਵਾਜ਼ ਬੁਲੰਦ ਕਰਨ ਦੀ ਲੋੜ ਹੈ। ਇੰਜ ਜਾਪਦਾ ਹੈ ਕਿ ਕੋਈ ਪੰਜਾਬ ਦਾ ਵਾਲੀ ਵਾਰਸ ਹੁਣ ਨਹੀਂ ਰਿਹਾ, ਵਖਰੇਵੇਂ ਦੂਰ ਕਰਨ ਦੀ ਲੋੜ ਹੈ। Ayali ਨੂੰ ਗਲਤਫਹਿਮੀ ਹੋਈ ਹੋਏਗੀ, ਪਤਾ ਨਹੀਂ ਕਿਉਂ, ਪਰ ਉਹਨਾਂ ਨੇ ਅਜਿਹੀ ਗੱਲ ਕਹੀ ਹੈ। ਉਹਨਾਂ ਨਾਲ ਬੈਠ ਕੇ ਗੱਲਬਾਤ ਕਰਕੇ ਹੀ ਸਾਰਾ ਮਸਲਾ ਹੱਲ ਹੋ ਸਕੇਗਾ। ਫਿਰ ਜਦੋਂ ਚੰਦੂਮਾਜਰਾ ਨੂੰ ਪੁੱਛਿਆ ਗਿਆ ਕਿ ਪੰਥਕ ਏਕਤਾ ਦੀ ਗੱਲ ਤਾਂ ਹਰ ਕੋਈ ਕਰਦਾ ਹੈ, ਲੇਕਿਨ ਪੰਥਕ ਏਕਤਾ ਹੋਵੇਗੀ ਕਿਵੇਂ, ਤਾਂ ਇਸ ਦਾ ਜਵਾਬ ਚੰਦੂਮਾਜਰਾ ਦਿੰਦੇ ਨੇ ਕਿ ਨੀਅਤ ਸਾਫ਼ ਹੋਣੀ ਚਾਹੀਦੀ ਹੈ ਤਾਂ ਸਭ ਕੁਝ ਖੁਦ ਹੀ ਹੋ ਜਾਂਦਾ ਹੈ। ਲੀਡਰਸ਼ਿਪ ਜੇਕਰ ਵਰਕਰਾਂ ਦਾ ਧਿਆਨ ਰੱਖੇ ਤਾਂ ਇਹ ਮੁਮਕਿਨ ਹੈ। ਘਰ ਦੇ ਵਿੱਚ ਜੇ ਫੁੱਟ ਹੋਵੇ ਤਾਂ ਦੁਸ਼ਮਣ ਤਕੜਾ ਹੋ ਜਾਂਦਾ ਹੈ, ਇਸੇ ਦਾ ਫਾਇਦਾ ਚੁੱਕਿਆ ਜਾ ਰਿਹਾ ਹੈ। ਵਰਕਰਾਂ ਦਾ ਦਬਾਅ ਹੀ ਲੀਡਰਾਂ ਨੂੰ ਇਕਜੁੱਟ ਕਰ ਸਕਦਾ ਹੈ।
ਫਿਰ ਜਦੋਂ ਗਿਆਨੀ ਹਰਪ੍ਰੀਤ ਦੀ ਅਗਵਾਈ ਤੇ ਸਵਾਲ ਚੁੱਕੇ ਗਏ ਤੇ ਨਾਲ ਹੀ ਇਹ ਪੁੱਛਿਆ ਗਿਆ ਕਿ ਪੁਨਰ ਸੁਰਜੀਤ ਅਕਾਲੀ ਦਲ 'ਚ ਕਈ ਧੜੇ ਨੇ ਤੇ ਹਰਪ੍ਰੀਤ ਸਿੰਘ ਦੀ ਪ੍ਰਧਾਨਗੀ ਤੋਂ ਲੋਕ ਅਸੰਤੁਸ਼ਟ ਨੇ, ਕੀ ਨਵਾਂ ਪ੍ਰਧਾਨ ਬਣਾਇਆ ਜਾਵੇਗਾ ਜਾਂ ਫਿਰ ਗਿਆਨੀ ਹਰਪ੍ਰੀਤ ਦਾ ਅਸਤੀਫਾ ਲਿਆ ਜਾਵੇਗਾ? ਤਾਂ ਇਸ ਤੇ ਚੰਦੂਮਾਜਰਾ ਨੇ ਕਿਹਾ ਕਿ ਵਰਕਰਾਂ ਨੂੰ ਆਸ ਸੀ ਕਿ ਉਹ ਇੱਥੇ ਹੋਣਗੇ, ਲੇਕਿਨ ਚੋਣਾਂ ਦੇ ਦੌਰਾਨ ਉਹ ਅਮਰੀਕੇ ਦੇ ਦੌਰੇ ਤੇ ਸੀ। ਇਸ ਦੇ ਵਿੱਚ ਕੋਈ ਦੋ ਰਾਏ ਨਹੀਂ ਹੈ ਕਿ ਇਸ ਦਾ ਪਾਰਟੀ ਨੂੰ ਨੁਕਸਾਨ ਜ਼ਰੂਰ ਹੋਇਆ। ਅਸੀਂ ਕਿਹਾ ਸੀ, ਪਰ ਉਹਨਾਂ ਦੀ ਮਜਬੂਰੀ ਸੀ, ਵਿਦੇਸ਼ ਜਾਣਾ ਉਹਨਾਂ ਲਈ ਜ਼ਰੂਰੀ ਸੀ, ਲੇਕਿਨ ਸਾਡੀ ਰਾਏ ਸਿਰੇ ਤੋਂ ਖਾਰਜ ਕਰ ਦਿੱਤੀ ਗਈ। ਜਦੋਂ ਧੜਿਆਂ ਦੀ ਗੱਲ ਦਾ ਜਵਾਬ ਚੰਦੂਮਾਜਰਾ ਨੇ ਦਿੱਤਾ ਤਾਂ ਉਹ ਕਹਿੰਦੇ ਨੇ ਕਿ ਅਜਿਹੀ ਕੋਈ ਚਰਚਾ ਨਹੀਂ ਹੈ, ਕੋਈ ਧੜੇ ਨਹੀਂ ਹਨ। ਸ਼ੁਰੂਆਤ 'ਚ ਕਈ ਕਮੀਆਂ ਹੋ ਜਾਂਦੀਆਂ ਨੇ, ਅਸੀਂ ਉਹ ਕਮੀਆਂ ਦੂਰ ਕਰ ਰਹੇ ਹਾਂ, ਅਸੀਂ ਕੋਸ਼ਿਸ਼ ਕਰ ਰਹੇ ਹਾਂ। ਲੋਕਾਂ ਨੂੰ ਆਸਾਂ ਉਮੀਦਾਂ ਬਹੁਤ ਸਨ, ਲੇਕਿਨ ਜਿਸ ਮਕਸਦ ਲਈ ਇਕੱਠੇ ਹੋਏ ਹਾਂ ਉਸ ਨੂੰ ਅਸੀਂ ਨੇਪਰੇ ਜ਼ਰੂਰ ਚਾੜ੍ਹਾਂਗੇ। ਫਿਰ ਜਦੋਂ ਗੱਲ ਕੀਤੀ ਗਈ ਕਿ ਗਿਆਨੀ ਹਰਪ੍ਰੀਤ ਵਧੀਆ ਪ੍ਰਚਾਰਕ ਨੇ ਜਾਂ ਫਿਰ ਵਧੀਆ ਪ੍ਰਧਾਨ, ਤਾਂ ਚੰਦੂਮਾਜਰਾ ਕਹਿੰਦੇ ਨੇ ਕਿ ਅਜੇ ਤਾਂ ਪ੍ਰਧਾਨਗੀ ਦੀ ਉਹਨਾਂ ਦੀ ਸ਼ੁਰੂਆਤ ਹੈ, ਪ੍ਰਚਾਰਕ ਉਹ ਬਹੁਤ ਵਧੀਆ ਨੇ, ਹਰ ਕਿਸੇ ਨੂੰ ਪਤਾ ਹੈ। ਇੱਕ ਤਰ੍ਹਾਂ ਤੋਂ ਉਹ ਸਵਾਲਾਂ ਤੋਂ ਭੱਜਦੇ ਨਜ਼ਰ ਆਏ ਕਿਉਂਕਿ ਉਹਨਾਂ ਨੇ ਸਹੀ ਸਹੀ ਜਵਾਬ ਨਹੀਂ ਦਿੱਤਾ ਪ੍ਰਧਾਨਗੀ ਵਾਲੇ ਸਵਾਲ ਦਾ, ਤੇ ਉਹ ਕਹਿੰਦੇ ਨੇ ਕਿ ਸਾਨੂੰ ਆਸ ਹੈ ਕਿ ਆਉਣ ਵਾਲੇ ਸਮੇਂ ਦੇ ਵਿੱਚ ਸਭ ਠੀਕ ਹੋ ਜਾਵੇਗਾ। ਇਸ ਤੋਂ ਬਾਅਦ ਜਦੋਂ ਗੱਲ ਹੋਈ ਕਿ ਇੱਕ ਸਾਲ ਦੇ ਵਿੱਚ ਹੀ ਕਈ ਧੜੇ ਪੁਨਰ ਸੁਰਜੀਤ ਅਕਾਲੀ ਦਲ 'ਚ ਬਣ ਗਏ ਨੇ, ਕੋਈ ਕਹਿੰਦਾ ਹੈ ਕਿ Ayali ਝੁੰਦਾ, ਵਡਾਲਾ ਤੇ ਰੱਖੜਾ ਇੱਕ ਪਾਸੇ ਨੇ ਤੇ ਚੰਦੂਮਾਜਰਾ ਦਾ ਵੱਖਰਾ ਗੁੱਟ ਹੈ, ਤਾਂ ਇਸ ਤੋਂ ਇਲਾਵਾ ਵੀ ਹੋਰ ਕਈ ਧੜੇ ਨੇ, ਤਾਂ ਸਾਂਝੇ ਪਲੇਟਫਾਰਮ ਤੇ ਕੋਈ ਕਿਉਂ ਨਹੀਂ ਚੱਲ ਰਿਹਾ, ਵੱਖੋ ਵੱਖਰੇ ਧੜੇ ਕਿਉਂ ਬਣ ਰਹੇ ਨੇ? ਇਸ ਤੇ ਚੰਦੂਮਾਜਰਾ ਜਵਾਬ ਦਿੰਦੇ ਨੇ ਕਿ ਇਹ ਸਭ ਕੁਝ ਗਲਤ ਅਫਵਾਹਾਂ ਨੇ, ਕੋਈ ਧੜਾ ਨਹੀਂ ਹੈ ਤੇ ਸਾਡੇ ਵਿਰੁੱਧ ਗਲਤ ਪ੍ਰਚਾਰ ਕੀਤਾ ਜਾ ਰਿਹਾ ਹੈ। ਅਸੀਂ ਇਕੱਠੇ ਹੋ ਕੇ ਚੱਲ ਰਹੇ ਹਾਂ ਤੇ ਸਭ ਦੀ ਰਾਏ ਵੱਖੋ ਵੱਖਰੀ ਜ਼ਰੂਰ ਹੋ ਸਕਦੀ ਹੈ, ਲੇਕਿਨ ਸਾਰੇ ਹੀ ਇਕਜੁੱਟ ਨੇ।